ਦੇਸ਼ ਦੇ ਵਿੱਚ ਹਰ ਇਨਸਾਨ ਅੱਜਕੱਲ੍ਹ ਕਿਸੇ ਨਾ ਕਿਸੇ ਬਿਮਾਰੀ ਨਾਲ ਘਿਰਿਆ ਹੋਇਆ ਹੈ। ਇਹਨਾਂ ਬਿਮਾਰੀਆਂ ਲੱਗਣ ਦਾ ਕਾਰਨ ਵੀ ਕਈ ਡਾਕਟਰ ਜਾਂ ਫਿਰ ਆਮ ਲੋਕ ਇਹ ਗੱਲ ਆਖਦੇ ਨੇ ਕਿ ਅੱਜਕੱਲ੍ਹ ਹਰ ਚੀਜ਼ ਮਿਲਾਵਟ ਹੋ ਕੇ ਆ ਰਹੀ ਹੈ, ਕੈਮੀਕਲ ਨਾਲ ਤਿਆਰ ਹੋ ਕੇ ਆ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਪਰ ਇੱਕ ਇੱਦਾਂ ਦੇ ਸਾਬਕਾ ਫੌਜੀ ਤੁਹਾਨੂੰ ਸਟੋਰੀ ਦਿਖਾਉਣ ਜਾ ਰਹੇ ਹਾਂ, ਜਿਸ ਨੇ ਰਿਟਾਇਰ ਹੋਣ ਤੋਂ ਬਾਅਦ ਇੱਕ ਆਪਣਾ ਘੁਲਾੜ ਲਗਾਇਆ ਤੇ ਉਸ ਘੁਲਾੜ ਤੇ ਸ਼ੁੱਧ ਦੇਸੀ ਗੁੜ ਬਣਾਉਣ ਦਾ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ। ਦੱਸ ਦਿੰਦੇ ਹਾਂ ਕਿ ਸਾਬਕਾ ਫੌਜੀ ਵੱਲੋਂ ਦੱਸਿਆ ਕਿ ਕਿਸੇ ਤਰੀਕੇ ਦਾ ਵੀ ਕੈਮੀਕਲ ਅਸੀਂ ਗੁੜ ਬਣਾਉਣ, ਸ਼ੱਕਰ ਬਣਾਉਣ ਜਾਂ ਫਿਰ ਟਿੱਕੀ ਬਣਾਉਣ ਦੇ ਵਿੱਚ ਨਹੀਂ ਵਰਤਦੇ। ਖਬਰ ਤੁਹਾਨੂੰ ਜੋ ਦਿਖਾ ਰਹੇ ਹਾਂ, ਗੁਰਦਾਸਪੁਰ ਦੇ ਪਿੰਡ ਨਾਰਾਂਵਾਲੀ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋ ਕਿ ਸਾਬਕਾ ਫੌਜੀ ਨੇ ਘੁਲਾੜ ਲਗਾਇਆ। ਤੇ ਸਾਬਕਾ ਫੌਜੀ ਵੱਲੋਂ ਦੱਸਿਆ ਗਿਆ ਕਿ ਡਿਊਟੀ ਦੌਰਾਨ ਉਸਨੇ ਸੋਚ ਲਿਆ ਸੀ ਕਿ ਜਦੋਂ ਰਿਟਾਇਰ ਹੋਵਾਂਗਾ ਤਾਂ ਰਿਟਾਇਰ ਹੋਣ ਤੋਂ ਬਾਅਦ ਅਗਰ ਕੋਈ ਬਿਜ਼ਨਸ ਸ਼ੁਰੂ ਕੀਤਾ ਤਾਂ ਮੈਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਾਂਗਾ, ਬਿਲਕੁਲ ਸ਼ੁੱਧ ਸਮਾਨ ਬਣਾ ਕੇ ਲੋਕਾਂ ਨੂੰ ਤਿਆਰ ਕਰਕੇ ਦੇਵਾਂਗਾ। ਤਾਂ ਇਸੇ ਨੂੰ ਲੈ ਕੇ ਇਹ ਜਿਹੜਾ ਨਵਾਂ ਕੰਮ ਸ਼ੁਰੂ ਕੀਤਾ ਹੈ, ਸ਼ੱਕਰ, ਗੁੜ ਤੇ ਨਾਲ ਦੀਆਂ ਟਿੱਕੀ ਤੇ ਹੋਰ ਕਈ ਆਈਟਮਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਤੇ ਇਸੇ ਨੂੰ ਲੈ ਕੇ ਸਾਬਕਾ ਫੌਜੀ ਵੱਲੋਂ ਦੱਸਿਆ ਗਿਆ ਕਿ ਬਿਨਾਂ ਕੈਮੀਕਲ ਤੋਂ ਗੁੜ ਤਿਆਰ ਕੀਤਾ ਜਾਂਦਾ। ਇਸ ਨੂੰ ਲੈ ਕੇ ਸਾਡੀ ਦੇਖੋ ਇੱਕ ਖਾਸ ਰਿਪੋਰਟ ਲਵਪ੍ਰੀਤ ਸਿੰਘ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਇਹ ਨਰਾਂਵਾਲੀ ਪਿੰਡ, ਜੋ ਕਿ ਆਪਣੇ ਕਲਾਨੌਰ ਤੋਂ ਗੁਰਦਾਸਪੁਰ ਤੇ ਗੁਰਦਾਸਪੁਰ ਤੋਂ ਜਿਹੜਾ ਕਲਾਨੌਰ ਲਿੰਕ ਤੇ ਸਥਿਤ ਇਹ ਵੇਲਣਾ ਚੱਲ ਰਿਹਾ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਜਿਹੜੀਆਂ ਨੇ ਗੁੜ ਬਣਦੀਆਂ ਤਸਵੀਰਾਂ ਜੋ ਇਹ ਵਿਖਾ ਦਿੱਤੀਆਂ ਜਾਣ। ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੁੜ ਹੈ ਪੂਰੀ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਰਿਹਾ ਹੈ। ਸੋ ਸਰਦੀਆਂ ਦੇ ਮੌਸਮ ਦੇ ਵਿੱਚ ਗੁੜ ਦੀ ਜਿਹੜੀ ਆ ਖਪਤ ਆ ਬਿਲਕੁਲ ਜ਼ਿਆਦਾ ਜਿਹੜੀ ਵੱਧ ਜਾਂਦੀ ਆ। ਸੋ ਕਈ ਵਾਰ ਜਿਹੜੇ ਮਤਲਬ ਖਾਣਾ ਖਾਣ ਤੋਂ ਬਾਅਦ ਵੀ ਜਿਹੜਾ ਲੋਕ ਇਸ ਨੂੰ ਜਿਹੜਾ ਖਾਂਦੇ ਨੇ ਤੇ ਕਈ ਵਾਰ ਕਈ ਜਿਹੜੀਆਂ ਮਤਲਬ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਇਸਤੇਮਾਲ ਹੁੰਦੀਆਂ ਨੇ, ਖੰਡ ਵਗੈਰਾ ਤਾਂ ਚਲੋ ਬਣਦੀ ਬਣਦੀ ਆ, ਹੋਰ ਚੀਜ਼ਾਂ ਜਿਹੜੀਆਂ ਇਹ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਹੈ। ਸੋ ਸਾਡੇ ਨਾਲ ਇਸ ਗੁੜ ਦੇ ਜੋ ਮਾਲਕ ਨੇ, ਜੋ ਇਸ ਨੂੰ ਸਾਰਾ ਬਣਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਮੇਰਾ ਨਾਮ ਠਾਕੁਰ ਰੋਸ਼ਨ ਸਿੰਘ।
ਇਹ ਦੇਖੋ, ਤੇ ਇਹ ਭਾਜੀ ਕਦੋਂ ਤੋਂ ਜਿਹੜਾ ਆਪਣੇ ਗੁੜ ਜਿਹੜਾ ਬਣਾ ਰਹੇ ਹੋ?
ਮੈਂ 3 ਸਾਲ ਤੋਂ ਸ਼ੁਰੂ ਕੀਤਾ। ਮੈਂ ਪਹਿਲਾਂ ਫੌਜ 'ਚ ਸੀ। ਹਾਂਜੀ। ਫੌਜ ਤੋਂ ਬਾਅਦ ਵਿੱਚ ਆਣ ਕੇ ਤੇ ਆਪਣਾ ਸੀਮਿੰਟ ਦਾ ਕੰਮ ਖੋਲ੍ਹਿਆ।
ਤੇ ਇਹ ਫੌਜ ਤੋਂ ਬਾਅਦ ਇਹ ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਗੁੜ ਦਾ ਹੀ ਜਿਹੜਾ ਕੰਮ ਕਰਨਾ?
ਮਨ ਦੇ ਵਿੱਚ ਮੈਂ ਆਇਆ, ਮੈਂ ਭਈਆਂ ਭੂਈਆਂ ਕੋਲੋਂ ਗੁੜ ਲਿਆਂਦਾ ਸੀ। ਹਾਂਜੀ। ਤੇ ਗੁੜ ਲਿਆਉਣ ਤੋਂ ਪਹਿਲੇ ਉੱਥੇ ਵਿੱਚ ਉਹ ਮਿਲਾਵਟ ਕਰਦੇ ਸੀ।
ਕੀ ਮਿਲਾਵਟ ਹੁੰਦੀ ਆ?
ਮਿਲਾਵਟ ਉਹ ਕਦੀ ਜਦੋਂ ਗੁੜ ਰੱਖਣਾ ਸੀ, ਹਾਂਜੀ। ਉਹ ਗੁੜ ਨੂੰ ਵਿੱਚ, ਉਹਦੇ ਵਿੱਚ ਉਹ ਗੁੜ ਠੀਕ ਨਹੀਂ ਹੋਣਾ ਵੀ ਯਾਨੀ ਕਿ ਖਰਾਬ ਹੋ ਜਾਣਾ। ਉਹਦੇ ਵਿੱਚ ਚੀਨੀ ਪਾਉਂਦੇ ਸੀ।
ਚੀਨੀ, ਹਾਂਜੀ।
ਉਸ ਤੋਂ ਬਾਅਦ ਕਦੀ ਕੁਛ ਨਾ ਕੁਛ ਕੈਮੀਕਲ ਪਾਉਂਦੇ ਸੀ।
ਨਹੀਂ, ਜਿਵੇਂ ਹੁਣ ਮਤਲਬ ਚਾਹ ਬਣਦੀ ਹੈ ਜਾਂ ਕੁਝ ਚੀਜ਼ਾਂ ਬਣਦੀ, ਉਹਨਾਂ ਦੇ ਵਿੱਚ ਪਾਉਂਦਿਆਂ ਸਾਰ ਹੀ ਇਹ ਗੁੜ ਦਾ ਜਿਹੜਾ ਰਿਜ਼ਲਟ ਆ ਮਿਲ ਜਾਂਦਾ, ਜਾਂ ਤਾਂ ਚਾਹ ਖਰਾਬ ਹੋ ਜਾਂਦੀ ਆ ਤੇ ਜਾਂ ਜਿੱਦਾਂ ਹੋਰ ਵੀ ਕੋਈ ਚੀਜ਼ ਦੇ ਵਿੱਚ ਸੁੰਢ ਵਗੈਰਾ ਜਾਂ ਕਿਸੇ ਚੀਜ਼ ਦੇ ਵਿੱਚ ਵੀ ਇਸਤੇਮਾਲ ਕਰਦੇ ਆ, ਤਾਂ ਉਹ ਮਤਲਬ ਮੈਨੂਫੈਕਚਰ ਹੋ ਜਾਂਦਾ, ਖਰਾਬ ਹੋ ਜਾਂਦੀ ਹੈ, ਉਹ ਕਿਵੇਂ ਦੇਖਦੇ ਸਰ?
ਉਹ ਖਰਾਬ ਹੋ ਜਾਂਦਾ ਸੀ ਤੇ ਉਹ ਇੱਦਾਂ ਸੀ ਤੇ ਉਹ ਗੁੜ ਰਹਿੰਦਾ ਨਹੀਂ ਸੀ। ਉਹੀ ਇਹ ਮੇਰੇ ਕੋਲ ਜਿਹੜਾ ਗੁੜ ਲੈ ਕੇ ਜਾਂਦੇ ਨੇ, ਹਾਂਜੀ। ਉਹ ਕਮ ਸੇ ਕਮ 6-7 ਮਹੀਨੇ, ਸਾਉਣ ਮਹੀਨੇ ਤੱਕ ਕੱਢ ਜਾਂਦੇ ਨੇ ਗੁੜ।
ਕੱਢ ਜਾਂਦਾ।
ਹਾਂਜੀ।
ਤੇ ਇਹ ਮਤਲਬ ਕੱਲਾ ਜਿਹੜਾ ਗੁੜ ਪੇਸੀਆਂ ਵਾਲਾ ਬਣਾ ਰਹੇ ਕਿ ਜਾਂ ਕੋਈ ਪੀਸ ਵਗੈਰਾ ਵੀ ਹੈ?
ਨਹੀਂ, ਇਹ ਸਾਡੇ ਕੋਲ ਪੇਸੀਆਂ ਵਾਲਾ ਪੂਰਾ ਹੁੰਦਾ, ਦੂਜਾ ਪੂਰਾ ਨਹੀਂ ਹੋਣ ਡਿਆ। ਅਸੀਂ ਜਿੱਦਾਂ ਕੋਈ ਆਪਣੇ ਆਖੇ ਵੀ ਅਸੀਂ ਉਹ ਬਣਾ ਦਈਏ, ਸੁੰਢ ਵਾਲਾ ਗੁੜ ਬਣਾ ਦਈਏ, ਉਹੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣਾ ਸਮਾਨ ਲੈ ਆਇਓ, ਵੀ ਜਿਤਨਾ ਆਪਣੇ ਆਪਣਾ ਵੀ ਖੁੱਲ੍ਹਾ ਸਮਾਨ ਪਾ ਲੈਣਗੇ, ਤੇ ਜਿਹੜੇ ਵੇਚਣ ਵਾਲੇ ਆ ਉਹ ਕੀ ਕਰਦੇ ਨੇ, ਉਹ ਥੋੜ੍ਹਾ ਸਮਾਨ ਪਾਉਂਦੇ ਨੇ, ਤੇ ਇਸ ਕਰਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਮਾਨ ਲੈ ਆਇਓ।
ਨਹੀਂ, ਜਿਵੇਂ ਕਿ ਜਿਹੜੀ ਅੱਜ ਦੀ ਡਿਮਾਂਡ ਹੈ, ਕਈ ਜਿਹੜੇ ਸ਼ੌਂਕੀਆ ਤੌਰ ਤੇ ਸ਼ਹਿਰੀ ਲੋਕ ਖਾਂਦੇ ਨੇ, ਉਹ ਕੀ ਚੀਜ਼ਾਂ ਮਤਲਬ ਲਿਆ ਪਾ ਸਕਦੇ ਨੇ ਵਿੱਚ? ਕਿਹੜੀ ਕਿਹੜੀ ਚੀਜ਼ ਜਿਹੜੀ ਆ ਬਣਦੇ ਸਾਰ ਪੈ ਸਕਦੀ ਹੈ?
ਉਹਦੇ ਵਿੱਚ ਬਦਾਮ ਪਾ ਲਓ, ਕਾਜੂ ਪਾ ਲਓ, ਕਿਸ਼ਮਿਸ਼ ਪਾ ਲਓ। ਹਾਂਜੀ। ਤੇ ਉਸ ਤੋਂ ਬਾਅਦ ਵਿੱਚ ਗਿਰੀ ਦਾ ਬੂਰਾ ਪਾ ਲਓ, ਮੂੰਗਫਲੀ ਪਾ ਲਓ। ਹਾਂਜੀ। ਉਹ ਜੀ।
ਤੇ ਇਹ ਕਿੰਨਾ ਚਿਰ ਤੱਕ ਜਿਹੜਾ ਮਤਲਬ ਮੈਨੂਫੈਕਚਰ ਨਹੀਂ ਹੋ ਸਕਦਾ, ਕਿੰਨਾ ਚਿਰ ਤੱਕ ਮਤਲਬ ਖਰਾਬ ਨਹੀਂ ਹੁੰਦਾ?
ਉਹਨੂੰ ਇਹਦੀ ਭਾਜੀ ਸਾਂਭ ਸੰਭਾਲ ਹੁੰਦੀ ਹੈ। ਇਹਨੂੰ ਜਿੱਦਾਂ ਹੁਣ ਅਸੀਂ ਡੱਬੇ ਦੇ ਵਿੱਚ ਰੱਖ ਲਓ ਬੰਦ ਕਰਕੇ, ਹਾਂਜੀ। ਤੇ ਥੋੜ੍ਹਾ ਬਹੁਤਾ ਖਾਂਦੇ ਰਹੋ ਤੇ ਜਿੰਨਾ ਖਾਣਾ ਕੱਢਣਾ ਓਨਾ ਖਾਈ ਜਾਓ। ਉਸ ਤੋਂ ਬਾਅਦ ਵਿੱਚ ਇਹਨੂੰ ਰੱਖੋ, ਸਾਉਣ ਭਾਦਰੋਂ ਮਹੀਨੇ ਦਾ ਕੱਢੀ ਜਾਂਦਾ।
ਜਿਵੇਂ ਪਹਿਲਾਂ ਤਾਂ ਟਾਵਾਂ ਟਾਵਾਂ ਚੱਲਦਾ ਸੀ, ਮਤਲਬ ਵੇਲਣਾ ਕਿਤੇ ਕਿਤੇ ਚੱਲਦਾ, ਹੁਣ ਤੇ ਮੇਰੇ ਖਿਆਲ ਇਹਦੀ ਖਪਤ ਵੀ ਵੱਧ ਗਈ ਹੈ ਤੇ ਡਿਮਾਂਡ ਵੀ ਵੱਧ ਗਈ। ਹਾਂਜੀ। ਕਿਵੇਂ ਬਿਸਕੁਟ ਬਣਦੇ ਨੇ ਜਾਂ ਮਤਲਬ ਹੋਰ ਚੀਜ਼ਾਂ ਦੇ ਵਿੱਚ ਕਰੀ ਜਾਂ, ਤੁਸੀਂ ਇੱਦਾਂ ਦਾ ਪ੍ਰੋਜੈਕਟ ਨਹੀਂ ਅਜੇ ਤੱਕ ਕੀਤਾ ਚਾਲੂ?
ਨਹੀਂ, ਹਜੇ ਨਹੀਂ ਚਾਲੂ ਕੀਤਾ। ਸਾਡਾ ਹੈ ਇਰਾਦਾ ਵੀ ਅੱਗੋਂ ਕਰਾਂਗੇ ਅਸੀਂ ਚਾਲੂ ਇਹਦਾ ਵੀ, ਇਹ ਵੀ। ਤੇ ਇਹਦਾ ਸਾਨੂੰ ਇਹ ਹੈ ਵੀ ਇਹਦੀ ਸਾਡੀ ਖਪਤ ਹੈ ਵੀ ਲੋਕੀ ਚੀਨੀ ਤੋਂ ਪਿੱਛੇ ਹਟ ਰਹੇ ਨੇ ਤੇ ਗੁੜ ਯਾਨੀ ਕਿ ਜ਼ਿਆਦਾ ਸ਼ੂਗਰ ਦੇ ਕਾਰਨ ਗੁੜ ਨੂੰ ਵੀ ਇਹ ਸੋਚਦੇ, ਮੇਰੇ ਕੋਲ ਤੇ ਇਹੀ ਕਾਰਨ ਖੜਦੇ ਵੀ ਇਹ ਬਿਨਾਂ ਚੀਨੀ ਤੋਂ ਗੁੜ ਹੈ।
ਪਿਛਲੇ ਸਾਲ ਨਾਲੋਂ ਤੇ ਐਰਕਾ ਸਾਲ ਦੇ ਵਿੱਚ ਡਿਮਾਂਡ ਵਧੀ ਹੈ?
ਮੇਰੀ ਜ਼ਿਆਦਾ ਡਿਮਾਂਡ ਜੀ।
ਫਰਕ ਪਿਆ ਵਾ?
ਹਾਂਜੀ।
ਪਿਛਲੇ ਸਾਲ ਮਤਲਬ ਰੇਟ ਕਿਵੇਂ ਤੇ ਐਰਕਾ ਮਤਲਬ ਕਿਵੇਂ ਦਾ?
ਪਿਛਲੇ ਸਾਲ ਅਸੀਂ ਜਾਣੀ ਕਿ ਗੰਨੇ ਦਾ ਰੇਟ ਵੱਧ ਗਿਆ ਜੇ, ਤੇ ਐਤਕੀਂ ਰੇਟ ਵੀ ਵਧਾ ਦਿੱਤਾ, ਨਹੀਂ ਤੇ ਗੰਨਾ ਸਾਨੂੰ 380, 90 ਮਿਲੀ ਜਾਂਦੇ, ਐਤਕੀਂ ਗੰਨਾ 410, 400 ਮਿਲੀ ਜਾਂਦਾ। ਇਸ ਕਰਕੇ ਅਸੀਂ ਰੇਟ ਥੋੜ੍ਹਾ ਵਧਾ ਦਿੱਤਾ।
ਕੀ ਲੱਗਦਾ ਨਹੀਂ ਪਿਛਲੇ ਨਾਲੋਂ ਐਰਕਾ ਝਾੜ ਦੇ ਵਿੱਚ ਜਾਂ ਕੋਈ ਫਰਕ, ਕੋਈ ਕਿਸੇ ਦੇ ਬਦਲਾਅ ਝਾੜ ਨਹੀਂ ਹੁੰਦਾ?
ਕੋਈ ਬਦਲਾਅ ਨਹੀਂ ਹੈ।
ਮਤਲਬ ਕਈ ਵਾਰ ਹੁੰਦਾ ਨਾ, ਕਈ ਮਤਲਬ ਲੋਕਾਂ ਨੇ ਮਤਲਬ ਜਿਹੜਾ ਗੰਨਾ ਜਿਹੜਾ ਕਮਾਦ ਡੱਕੇ ਹੁੰਦੇ ਨੇ ਵੀ ਗਰਮੀਆਂ ਦੇ ਅਗਾੜੀ ਮੌਸਮ ਦੇ ਵਿੱਚ ਜਾ ਕੇ ਜਿਵੇਂ ਕੱਢਾਂਗੇ ਤੇ ਮਤਲਬ ਰੋਹ ਜਿਹੜੀ ਵੱਧ ਨਿਕਲਦੀ, ਇਵੇਂ ਕਿਤੇ ਹੁੰਦਾ ਕਿ?
ਇਹ ਭਾਜੀ ਠੀਕ ਹੈ, ਜਿਹੜਾ ਮੋਢਾ ਕਮਾਦ ਹੈ, ਮੋਢੇ ਕਮਾਦ ਦੇ ਵਿੱਚ ਗੁੜ ਜਿਹੜਾ ਇਸ ਵੇਲੇ 12 ਕੁ ਕਿਲੋ ਨਿਕਲ ਜਾਂਦਾ ਵਾ, ਕੋਈ 1 ਕੁਇੰਟਲ 10 ਕਿਲੋ।
ਇਹ ਤੁਸੀਂ ਜਿਹੜਾ ਕਰ ਰਹੇ ਹੋ, ਜਿਹੜਾ ਯੂਜ਼, ਕਿੰਨਾ ਨੰਬਰ ਜਿਹੜਾ ਕਮਾਦ ਦਾ ਵੈਰਾਈਟੀ ਯੂਜ਼ ਹੋ ਰਹੀ?
ਇਹ ਅਸੀਂ 85 ਵੀ ਲੈਂਦੇ ਹਾਂ, 239 ਵੀ ਲੈਂਦੇ ਹਾਂ, 18 ਕਮਾਦ ਦਾ ਪੀੜਦੇ ਹਾਂ, ਅਸੀਂ 38 ਦਾ ਨਹੀਂ ਪੀੜਦੇ। ਤੇ ਅਸੀਂ ਪਹਿਲੇ ਜਿਹਦੇ ਕੋਲੋਂ, ਵੀਰ ਕੋਲ ਲੈਣਾ ਸੀ ਗੰਨਾ, ਉਹਦੇ ਕੋਲ ਪਹਿਲੇ ਉਹਨੂੰ ਕਹਿਣਾ ਵੀ ਸਾਨੂੰ ਇੱਕ ਦੋ ਪੱਤ ਛਿੱਲ ਕੇ ਦੇ, 2-3 ਕੁਇੰਟਲ ਛਿੱਲ ਕੇ ਦੇ, ਉਹਦਾ ਅਸੀਂ ਰਿਜ਼ਲਟ ਵੇਖੀਏ ਤੇ ਫਿਰ ਅਸੀਂ ਗੁੜ ਕੱਢਣਾ।
ਤੇ ਇਹ ਸਰ ਜ਼ਿਮੀਂਦਾਰਾਂ ਤੋਂ ਪਰਚੇਜ਼ ਕਰਦੇ ਜਾਂ ਆਪਣਾ ਵੀ ਕੋਈ ਲਾਇਆ?
ਨਹੀਂ, ਮੈਂ ਆਪਣਾ ਵੀ ਲਾਇਆ ਤਾ, ਕਿੱਲਾ ਕੁ ਮੇਰੇ ਕੋਲ ਆਪਣਾ ਵੀ ਹੈ।
ਲੱਗਾ।
ਤੇ ਬਾਕੀ ਜ਼ਿਮੀਂਦਾਰ ਕੋਲ ਪਰਚੇਜ ਕਰਨੇ ਆ।
ਠੀਕ ਹੈ।
ਤੇ ਜ਼ਿਮੀਂਦਾਰ ਨੂੰ ਆਪਣਾ ਪੂਰਾ ਮੈਂ ਰੇਟ ਦੇਣਾ।
ਤੇ ਇਹ ਹੁਣ ਜਿਹੜੀ ਇਹ 'ਚ ਕੋਈ ਮਤਲਬ ਕੈਮੀਕਲ ਦੀ ਜਾਂ
ਕੋਈ ਕੈਮੀਕਲ ਦੀ ਜ਼ਰੂਰਤ ਨਹੀਂ, ਕਿਸੇ ਦਾ ਸੋਡਾ ਪਾਉਂਦੇ ਆ। ਹਾਂਜੀ। ਬਾਕੀ ਕੋਈ ਕੈਮੀਕਲ ਦੀ ਹਾਂਜੀ, ਸਫਾਈ ਵਾਸਤੇ।
ਉਹ ਵੀ ਮਤਲਬ ਜਿਹੜੀ ਥੋੜ੍ਹੀ ਬਹੁਤ ਸਫਾਈ ਵਾਸਤੇ ਪਾਉਂਦੇ? ਤੇ ਕੀ ਮਤਲਬ ਇਹਦਾ ਪ੍ਰਾਈਸ ਜਿਹੜਾ ਕੀ ਮਤਲਬ ਰਹਿਣ ਡਿਆ?
ਪ੍ਰਾਈਸ ਅਸੀਂ 90 ਰੁਪਏ ਦੇਣ ਡਏ ਜੀ ਇਸ ਟਾਈਮ।
ਮਤਲਬ ਬਿਲਕੁਲ ਸ਼ੁੱਧ ਜੀ?
ਬਿਲਕੁਲ ਸ਼ੁੱਧ।
ਤੇ ਇਹ ਜੇ ਮਤਲਬ ਕਿਸੇ ਨੇ ਪ੍ਰੋਸੈਸ ਕਰਨਾ ਹੋਵੇ, ਮਤਲਬ ਤੁਹਾਡੇ ਕੋਲ ਆਉਣਾ ਹੋਵੇ ਕਿ ਕਿਹੜਾ ਕਿਹੜਾ ਮਤਲਬ ਰੋਡ ਪੈਂਦਾ ਸਾਰੀ ਲੋਕੇਸ਼ਨ?
ਇਹ ਰੋਡ ਪੈਂਦਾ ਜੀ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਰੋਡ, ਪਿੰਡ ਨੜਾਂਵਾਲੀ। ਤੇ ਦੁਕਾਨਾਂ ਦਾ ਪਤਾ, ਪੁਲ ਦੇ ਲਾਗੇ ਨਜ਼ਦੀਕ ਹੈ ਸਾਡੇ।
ਪੁਲ ਦੇ ਲਾਗੇ।
ਹਾਂਜੀ।
ਠੀਕ। ਸੋ ਇਹ ਸਨ ਸਾਡੇ ਨਾਲ ਆਪਣੇ ਜਿਹੜੇ ਕਰ ਰਹੇ ਨੇ, ਗੁੜ ਨੂੰ ਪ੍ਰਵੇਸ਼ ਕਰ ਰਹੇ ਨੇ, ਸਾਰਾ ਬਣਾ ਰਹੇ ਨੇ ਓਨਰ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਸ ਦੇ ਵਿੱਚ, ਗੁੜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਜਿਹੜਾ ਇਸਤੇਮਾਲ ਕੀਤਾ ਜਾਂਦਾ। ਜਿਹੜਾ ਬਾਹਰ ਮਾਰਕੀਟਾਂ ਦੇ ਵਿੱਚ ਜਾਂ ਭਈਏ ਜਾਂ ਹੋਰ ਜਿਹੜੇ ਲੋਕ ਬਣਾ ਰਹੇ ਨੇ, ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾ ਰਹੇ ਆ। ਸੋ ਸਾਡਾ ਦਾਅਵਾ ਵਾ, ਪੈਸੇ ਜ਼ਰੂਰ ਅਸੀਂ ਥੋੜ੍ਹੇ 2-4 ਰੁਪਏ ਵੱਧ ਅਸੀਂ ਜਿਹੜਾ ਪਰਚੇਸ ਕਰਨ ਡਏ ਹਾਂ, ਪਰ ਜਿਹੜਾ ਸਾਡੇ ਇਸ ਗੁੜ ਦੇ ਵਿੱਚ ਕੋਈ ਚੈਲੰਜ ਨਹੀਂ ਕਰ ਸਕਦਾ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ, ਗੁਰਦਾਸਪੁਰ ਕਲਾਨੌਰ।
ਦੇ ਨਾਲ ਹੋਰ ਅਧਿਕਾਰੀ ਮੌਜੂਦ ਨੇ ਜੋ ਮਾਲਕ ਨੇ ਇਸ ਸਾਰੇ ਪ੍ਰੋਜੈਕਟ ਦੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਭਾਜੀ ਆਪਣਾ ਨਾਮ?
ਬਲਦੇਵ ਸਿੰਘ।
ਇਹ ਭਾਜੀ ਕਦੋਂ ਤੋਂ ਜਿਹੜਾ ਮਤਲਬ ਇਹ ਚਲਾ ਰਹੇ ਜਿਹੜਾ ਕੰਮ ਸਿਸਟਮ?
ਇਹ 2-3 ਸਾਲ ਤੋਂ ਚਲਾ ਰਹੇ ਨੇ, ਫੌਜੀ ਸਾਹਿਬ ਰਿਟਾਇਰਮੈਂਟ ਆਏ ਨੇ। ਹਾਂਜੀ। ਬਹੁਤ ਵਧੀਆ ਸ਼ੱਕਰ ਵੀ ਆ, ਗੁੜ ਵੀ ਆ।
ਠੀਕ ਠੀਕ।
ਤੇ ਵਧੀਆ ਮਤਲਬ ਵੀ ਨੀਤ ਨਾਲ ਕੰਮ ਕਰਦੇ ਨੇ, ਵਿੱਚ ਮਿਲਾਵਟ ਵਾਲੀ ਕੋਈ ਗੱਲ ਨਹੀਂ।
ਨਹੀਂ, ਜਿਵੇਂ ਮਾਰਕੀਟ ਦੇ ਵਿੱਚ ਬਈਆਂ ਵਗੈਰਾ ਲਾਇਆ ਜਾਂਦਾ ਵੇਲਣਾ ਜਾਂ
ਹਾਂਜੀ, ਹਾਂਜੀ, ਹਾਂਜੀ। ਉਹ ਤੇ ਸਰ ਕੱਚਾ ਹੀ, ਉਹ ਤੇ 12 ਮਹੀਨੇ ਚਲਾਈ ਜਾਂਦੇ, ਤੁਹਾਨੂੰ ਪਤਾ। ਉਹ ਕੱਚਾ ਸਾਰਾ, ਉਹ ਤੇ ਗੰਦਾ ਗੁੜ ਆਉਣ ਡਿਆ, ਵੇਖਿਓ ਉਹਨਾਂ ਦਾ ਗੁੜ ਜਾ ਕੇ।
ਕਿਸ ਚੀਜ਼ ਦੀ ਜ਼ਿਆਦਾ ਮਿਲਾਵਟ ਕਰਨ ਡਏ ਨੇ?
ਉਹ ਕੈਮੀਕਲ ਬਹੁਤ ਆਉਣ ਡੇ ਨੇ ਜੀ, ਖੰਡ ਬਹੁਤ ਪੈਣ ਡਈ ਸਰ।
ਖੰਡ ਪੈਣ ਡਈ।
ਬਹੁਤ ਖੰਡ ਪੈਣ ਡਈ, ਹੋਰ ਕੈਮੀਕਲ ਬੜੇ ਨੇ ਜਿਹੜੇ।
ਮਤਲਬ ਜ਼ਿਆਦਾ ਜੇ ਕਿਸੇ ਕਸਟਮਰ ਨੇ ਪਛਾਣ ਕਰਨੀ ਹੋਵੇ, ਕੀ ਮਤਲਬ ਇਹਦੀ ਜਿਹੜੀ ਪਛਾਣ ਕੀਤੀ ਜਾ ਸਕਦੀ?
ਪਛਾਣ ਸਰ, ਤਾਂ ਹੁਣ ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਪੜ੍ਹਾਈ ਦਾ ਯੁੱਗ ਹੈ, ਜਿਹੜੇ ਅਫਸਰ ਸਾਹਿਬ ਉਹ ਕਰ ਸਕਦੇ ਪਛਾਣ। ਹਾਂਜੀ। ਸਾਨੂੰ ਤੇ ਬਹੁਤ ਘੱਟ ਆਉਂਦੀ ਹੈ। ਹਾਂਜੀ। ਹਾਂਜੀ, ਉਹ ਕਰ ਸਕਦੇ ਉਹ ਮਿਲਾਵਟ ਹਰ ਇੱਕ ਚੀਜ਼।
ਨਹੀਂ, ਜਿਵੇਂ ਉਹ ਬਣ ਡਿਆ, ਪੈਣ ਡਿਆ, ਜਿਵੇਂ ਚਾਹ ਵਗੈਰਾ 'ਚ ਪਾਉਂਦੇ ਨੇ ਜਾਂ ਕੋਈ ਹੋਰ ਚੀਜ਼ 'ਚ ਪਾਉਂਦੇ ਨੇ, ਉਹ ਉਸੇ ਟਾਈਮ ਹੀ ਜਿਹੜਾ ਵਾ ਖਰਾਬ ਹੋ ਜਾਂਦੀ ਮਤਲਬ।
ਹਾਂਜੀ, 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 ਫੁੱਟ ਜਾਂਦੀ ਸਰ।
ਫੁੱਟ ਜਾਂਦੀ ਹੈ।
ਫੁੱਟ ਜਾਂਦੀ, ਫੁੱਟ ਜਾਂਦੀ।
ਮਤਲਬ ਫੁੱਟ ਜਾਂਦੀ। ਹਾਂਜੀ। ਤੇ ਜਿਹੜਾ ਇਹ ਫੌਜੀ ਸਾਹਿਬ ਵੱਲੋਂ ਬਣਾਇਆ ਜਾਂਦਾ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ?
ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ। ਤੁਸੀਂ ਲਾਗੇ ਬਹਿ ਕੇ ਸਵੇਰ ਤੋਂ ਸ਼ਾਮ ਤੱਕ ਇੱਥੇ ਵੇਖ ਸਕਦੇ ਹੋ, ਕਿਸੇ ਚੀਜ਼ ਦਾ ਵੀ ਨਹੀਂ।
ਜ਼ਿਆਦਾ ਤੇ ਪੜੂ ਨਾਲੋਂ ਤੇ ਐਰਕਾ ਨਾਲੋਂ ਕਿਵੇਂ ਇੱਕ ਰਿਸਪੌਂਸ ਮਿਲ ਰਿਹਾ ਮਤਲਬ?
ਬਹੁਤ ਵਧੀਆ ਸਰ, ਅੱਗੇ ਨਾਲੋਂ ਜ਼ਿਆਦਾ ਮਿਲ ਰਿਹਾ ਆ। ਬਾਬੇ ਦੀ ਮਿਹਰ ਆ, ਬਹੁਤ ਸਾਰੇ ਕਸਟਮਰ ਤੁਹਾਡੇ ਸਾਹਮਣੇ ਆਉਣ ਡੇ ਆ, ਤੁਹਾਡੇ ਸਾਹਮਣੇ ਗੱਡੀਆਂ ਰੁਕ ਰੁਕ ਜਾਣ ਡੀਆਂ।
ਮਤਲਬ ਲੋਕਾਂ ਦੀ ਮਤਲਬ ਗੁੜ ਨੂੰ ਲੈ ਕੇ ਨਵੀਂ ਤੋਂ ਨਵੀਂ ਡਿਮਾਂਡ ਆਉਂਦੀ ਹੈ, ਕਿਸ ਜ਼ਿਆਦਾ ਡਿਮਾਂਡ ਕੀ ਆ ਰਹੀ ਹੈ?
ਡਿਮਾਂਡ ਇਹੋ ਹੀ ਸਰ ਗੁੜ ਦੀ ਵੀ ਵਧੀਆ ਹੋਣਾ ਚਾਹੀਦਾ, ਵੀ ਮਾੜਾ ਨਹੀਂ ਹੋਣਾ ਚਾਹੀਦਾ।
ਕਿਸੇ ਵੇਲੇ ਜ਼ਿਆਦਾ ਮਤਲਬ ਸ਼ਹਿਰੀ ਲੋਕ ਆ ਜਾਂਦੇ ਜਾਂ ਉਹ ਮਤਲਬ ਕਹਿੰਦੇ ਬਿਸਕੁਟ ਵਗੈਰਾ ਟਾਈਪ ਬਣਨ।
ਹਾਂਜੀ, ਹਾਂਜੀ।
ਜਾਂ ਕੋਈ ਹੋਰ ਮਤਲਬ
ਹਾਂ, ਉਹ ਸਰ ਬੜੇ ਪ੍ਰਕਾਰ ਦੀ, ਜਿੱਦਾਂ ਆਪਾਂ ਡੱਬਿਆਂ ਦੇ ਵਿੱਚ ਹੀ ਤਿਆਰ ਕਰ ਕਰ ਵਧੀਆ, ਪਿੱਛੇ ਤੋਂ ਹੀ ਰੁਕਦੇ ਆ ਨਾ ਆਪਾਂ, ਦੋ ਤਿੰਨ ਆਉਂਦੇ ਆ, ਹਾਂਜੀ। ਉਹਨਾਂ ਡੱਬਿਆਂ ਦੇ ਵਿੱਚ ਪੀਸ ਕੱਟ ਕੱਟ ਬਣਾਏ, ਉਹ ਵੀ ਕਰ ਸਕਦੇ। ਹਾਂਜੀ। ਪਰ ਇਹਨਾਂ 2-3 ਸਾਲ ਰਿਟਾਇਰਮੈਂਟ ਆਏ ਨੇ, ਅਗਲੇ ਤੋਂ ਇਹਨਾਂ ਵੀ ਹੁਣ ਪ੍ਰੋਸੀਜਰ ਕਰ ਦੇਣਾ।
ਮਤਲਬ ਅੱਗੇ ਤੋਂ ਤੁਸੀਂ ਵੀ ਜਿਹੜੀਆਂ ਵੈਰਾਈਟੀਆਂ ਜਿਵੇਂ ਬਿਸਕੁਟ ਟਾਈਪ ਬਣਦੀਆਂ ਜਾਂ ਹੋਰ ਜੇ ਡਿਮਾਂਡ ਆਉਂਦੀ ਕਸਟਮਰ ਦੀ, ਉਸ ਹਿਸਾਬ ਨਾਲ ਪ੍ਰੋਸੈਸ ਕਰੋਗੇ ਤੁਸੀਂ?
ਹਾਂਜੀ, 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 ਬਿਲਕੁਲ, ਬਿਲਕੁਲ ਜੀ। ਜਿੱਦਾਂ ਦੀ ਕਸਟਮਰ ਕਰੇਗਾ, ਉਦਾਂ ਦੀ ਡਿਮਾਂਡ ਜਿੱਦਾਂ ਦੀ ਕਰਨਗੇ, ਉਦਾਂ ਦੀ ਚੀਜ਼ ਤਿਆਰ ਕਰਕੇ ਦਵਾਂਗੇ।
ਮਤਲਬ ਇਕੱਠੇ ਕਿਹੜੇ ਸ਼ਹਿਰੀ ਲੋਕ ਨੇ, ਮਤਲਬ ਨਹੀਂ ਪਰਚੇਸ, ਮਤਲਬ ਇਹਦਾ ਸਮੇਂ ਦੇ ਹਿਸਾਬ ਨਾਲ ਚੱਲਦਾ, ਕਿੰਨਾ ਮਤਲਬ ਟਾਈਮ ਚੱਲਦਾ, ਮਤਲਬ ਇਹ ਕਦੋਂ ਤੋਂ ਮਤਲਬ ਸ਼ੁਰੂਆਤ ਹੁੰਦੀ ਹੈ ਤੇ ਕਿੰਨੇ ਦਿਨ ਤੱਕ ਇਹ ਚੱਲਦਾ ਇਹ ਜਿਹੜਾ ਸਾਰਾ ਪ੍ਰੋਜੈਕਟ ਹੈ?
ਹਾਂਜੀ ਸਰ, ਹੁਣ ਤੁਹਾਨੂੰ ਪਤਾ ਪਿੱਛੋਂ ਇਹ ਹੋ ਗਿਆ ਨਵੰਬਰ ਤੋਂ ਲੈ ਕੇ ਸ਼ੁਰੂ ਹੋਇਆ, ਹੁਣ ਤੁਹਾਨੂੰ ਪਤਾ 2-3 ਮਹੀਨੇ ਚੱਲਣਾ ਹੈ ਸਿਆਲ ਦੇ ਵਿੱਚ।
ਇਹਦੀ ਬਹਾਰ ਹੈ 2-3 ਮਹੀਨੇ।
ਹਾਂਜੀ, ਹਾਂਜੀ।
ਤੇ ਉਦੋਂ ਬਾਅਦ ਜਿੱਦਾਂ ਮਤਲਬ ਕਸਟਮਰ ਲੈ ਜਾਂਦੇ, ਕਿਸੇ ਵੇਲੇ ਮਤਲਬ ਇਕੱਠਾ ਕਰ ਲੈਂਦੇ, ਸਟਾਕ ਕਰ ਲੈਂਦੇ ਨੇ, ਹਾਂਜੀ। ਉਹ ਪਰਚੇਜ਼ ਕਰ ਲੈਂਦੇ, ਉਹ ਕਿੰਨਾ ਚਿਰ ਤੱਕ ਇਹਦੀ ਜਿਹੜੀ ਆ ਮਤਲਬ ਮੈਨੂਫੈਕਚਰ ਹੈ ਵੀ ਉਹ ਖਰਾਬ ਨਹੀਂ ਹੋ ਸਕਦਾ?
ਸਰ, ਉਹ ਖਰਾਬ ਹੁੰਦਾ ਹੀ ਨਹੀਂ, ਵਧੀਆ ਤਰੀਕੇ ਨਾਲ ਰੱਖਿਆ ਹੋਇਆ।
ਕਿ ਕਿਵੇਂ ਮਤਲਬ ਤਰੀਕਾ ਕੀ ਵਧੀਆ ਰੱਖਣ ਦਾ ਇਹਦੇ ਸਾਹਮਣੇ?
ਮਤਲਬ ਵੀ ਵਧੀਆ ਬਰਤਨ ਸਾਫ਼ ਹੋਏ।
ਹਾਂਜੀ।
ਮਿੱਟੀ ਲਾ ਲੈਂਦੀਆਂ ਭੜੋਲੀਆਂ ਨੂੰ।
ਭੜੋਲੀਆਂ ਨੂੰ ਮਿੱਟੀ ਲਾ ਲੈਂਦੀ ਆ ਜਿੱਦਾਂ ਹਵਾ ਨਾ ਪਏ ਗੁੜ ਦੇ ਨੂੰ। ਵਧੀਆ ਜਿੱਦਾਂ ਹੁਣ ਕੋਈ ਡਰੰਮੀ ਵਿੱਚ ਵਧੀਆ ਤਿਆਰ ਕਰਕੇ।
ਉਹੀ ਨਾ, ਕਿਉਂਕਿ ਨਵੀਆਂ ਜਿਹੜੀਆਂ ਮਤਲਬ ਆਂਡੀਆਂ ਨੇ, ਪੜ੍ਹੀਆਂ ਲਿਖੀਆਂ ਆਂਡੀਆਂ ਨੂੰ ਨਹੀਂ ਇਹ ਪੁਰਾਣੇ ਸਿਸਟਮ ਦੇ ਹਿਸਾਬ ਨਾਲ ਨਹੀਂ ਪਤਾ ਲੱਗਦਾ।
ਤੁਹਾਨੂੰ ਪਤਾ ਪੁਰਾਣੀਆਂ ਜਿਹੜੀਆਂ ਬੀਬੀਆਂ ਸੀ, ਉਹਨਾਂ ਨੂੰ ਹਰ ਪਤਾ ਸੀ।
ਪਤਾ, ਪਤਾ।
ਹੁਣ ਅਗਲੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਹੈ, ਗੰਨੇ ਦਾ ਹੀ ਨਹੀਂ ਪਤਾ ਤੇ ਤੁਸੀਂ ਗੁੜ ਦਾ ਤੇ ਸਾਂਭਣਾ ਕੀ ਹੈ?
ਸਾਹਮਣੇ ਇਹ ਜਿਹੜੀ ਤੁਸੀਂ ਜਿਹੜਾ ਇਸ ਟਾਈਮ ਯੂਜ਼ ਕਰ ਰਹੇ, ਕਿਹੜਾ ਬੀਜ ਯੂਜ਼ ਕਰ ਰਹੇ ਇਹਦਾ ਗੱਲ ਜਿਹੜਾ?
ਇਹ ਸਰ ਹਰ ਇੱਕ ਜਿਹੜਾ ਵਧੀਆ ਵਾ, ਹਾਂਜੀ। ਜਿਹੜਾ ਵਧੀਆ ਮਤਲਬ ਗੁੜ ਪੈਂਦਾ, 85 ਹੈ, 18 ਵਧੀਆ, ਜਿਹੜਾ ਕਸਟਮਰ ਵਧੀਆ ਮਤਲਬ ਚਾਹੁੰਦਾ, ਉਹ ਜਿਹੜਾ ਬੀਜ ਜਿਹੜਾ ਤਿਆਰ ਕਰਕੇ ਗੁੜ ਤਿਆਰ ਕਰ ਰਹੇ।
ਠੀਕ।
ਤੇ ਇਹ ਸਰ ਜਿੱਦਾਂ ਮਤਲਬ ਕਹਿੰਦੇ ਇਹਨੂੰ ਪਰਚੇਜ਼ ਕਰਨਾ ਹੋਵੇ ਤੇ ਮਤਲਬ ਕਿ ਕਿਸ ਰੋਡ ਦੇ ਉੱਤੇ ਮਤਲਬ ਆ ਕੇ ਕਸਟਮਰ ਇਹਨੂੰ ਪਰਚੇਜ਼?
ਇਹ ਡੇਰਾ ਬਾਬਾ ਨਾਨਕ ਰੋਡ ਆ। ਹਾਂਜੀ। ਠਾਕੁਰ ਰਤਨ ਸਿੰਘ ਸੀਮੈਂਟ ਸਟੋਰ। ਹਾਂਜੀ। ਉਹਨਾਂ ਤੋਂ ਆਣ ਕੇ ਤੁਸੀਂ ਪਰਚੇਜ਼ ਕਰ ਸਕਦੇ ਹੋ।
ਠੀਕ ਹੈ। ਤੇ ਇਹ ਤੋਂ ਇੱਧਰਲਾ ਆਪਣੇ ਡੇਰਾ ਬਾਬਾ ਨਾਨਕ ਵਾਲਾ, ਜਿਹੜਾ ਇੱਧਰੋਂ ਗੁਰਦਾਸਪੁਰ ਵਾਲਾ ਕਸਟਮਰ ਨੇ ਆਉਣਾ, ਉਹ ਇਹ ਵੀ ਕਿਹੜੇ ਰੋਡ ਤੇ?
ਉਹ ਵੀ ਇਸ ਡੇਰਾ ਬਾਬਾ ਨਾਨਕ ਰੋਡ ਹੀ ਆ।
ਇਹ ਲਿੰਕ ਰੋਡ ਹੈ?
ਹਾਂਜੀ, ਹਾਂਜੀ, ਲਿੰਕ ਰੋਡ।
ਠੀਕ।
ਕਲਾਨੌਰ 5.5 ਕਿਲੋਮੀਟਰ ਆ ਇੱਥੋਂ। ਕਲਾਨੌਰ ਵੀ ਕਹਿ ਜਾਂਦੇ ਆ, ਡੇਰਾ ਬਾਬਾ ਨਾਨਕ ਰੋਡ ਲੱਗਦਾ ਸਾਨੂੰ। ਵੀ ਡੇਰਾ ਬਾਬਾ ਨਾਨਕ ਨਾਲੇ ਹਲਕਾ ਸਾਡਾ।
ਠੀਕ, ਇਹ ਖੁਦ ਯਾਨੀ ਕਸਟਮਰ ਆ ਕੇ ਤੁਹਾਡੇ ਕੋਲ ਬਹਿ ਕੇ ਇੱਥੇ ਬਣਾ ਕੇ, ਬੈਠ ਕੇ ਬਣਾ ਕੇ?
ਹਾਂਜੀ, ਹਾਂਜੀ, ਲਾਗੇ ਬਹਿ ਕੇ ਵੇਖੋ, ਪੱਤਾਂ ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਥਦੀਆਂ ਨੇ। ਲਾਗੇ ਬਹਿ ਕੇ ਜਿਹੜੀ ਪੱਤ ਦਾ ਕਹਿਣਗੇ, ਉਹ ਪੱਤ ਦਾ ਗੁੜ ਮਿਲੇਗਾ।
ਕਿੰਨੀਆਂ ਪੱਤਾਂ ਜਿਹੜੀਆਂ ਦਿਹਾੜੀ ਚ ਲਾਹ ਦਿੰਦੇ ਜੀ?
ਸੱਤ ਵੀ ਲੱਗ ਜਾਣੇ ਆ, ਅੱਠ ਵੀ, ਨੌ ਵੀ। ਉਹ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਜੇ 10 ਵੀ ਹੋ ਜਾਂਦੇ ਆ।
ਮਤਲਬ ਇੱਕ ਪੱਤ ਨੂੰ ਜਿਹੜਾ ਕਿੰਨਾ ਟਾਈਮ ਲੱਗਦਾ ਮਤਲਬ?
1 ਘੰਟਾ ਲੱਗ ਜਾਂਦਾ ਪੂਰਾ। ਹਾਂਜੀ, ਹਾਂਜੀ। 1 ਘੰਟਾ ਪੂਰਾ ਲੱਗਦਾ ਸਰ।
ਸੋ ਇਹ ਸਨ ਸਾਡੇ ਨਾਲ ਇਸ ਜਿਹੜੇ ਪ੍ਰੋਜੈਕਟ ਦੇ ਮਾਲਕ, ਜਿਨ੍ਹਾਂ ਨੇ ਗੱਲਬਾਤ ਕੀਤੀ, ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ ਦਿੱਤੀ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ।